ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ 13 ਨਵੰਬਰ ਤੇ daily vlog ਡੇ 85। ਤਾਂ ਜਿਵੇਂ ਕਿਹਾ ਸੀਗਾ ਕਿ ਆਪਣੇ 13 ਨਵੰਬਰ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਨੇ ਤੇ ਆਪਾਂ ਪੂਰੀ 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 ਕੋਸ਼ਿਸ਼ ਕਰਾਂਗੇ ਪ੍ਰਭਾਤ ਫੇਰੀਆਂ 'ਤੇ ਜਾਣ ਦੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਗੁਰੂ ਘਰ ਆ ਗਏ। ਪ੍ਰਭਾਤ ਫੇਰੀ ਥੋੜ੍ਹੇ ਟਾਈਮ 'ਚ ਚੱਲੂਗੀ, ਸਟਾਰਟ ਹੋਊਗੀ। ਪਰ ਪ੍ਰਭਾਤ ਫੇਰੀ ਨੂੰ ਸਟਾਰਟ ਕਰਨ ਤੋਂ ਪਹਿਲਾਂ, ਠੀਕ ਹੈ, ਮੱਥਾ ਟੇਕਦੇ ਨੇ ਸਾਰੇ ਅੰਦਰ ਦਰਬਾਰ ਸਾਹਿਬ 'ਚ, ਤੇ ਆਪਾਂ ਵੀ ਜਾ ਕੇ ਦਰਬਾਰ ਸਾਹਿਬ ਮੱਥਾ ਟੇਕ ਆਈਏ ਪਹਿਲਾਂ। ਅੱਜ ਦਾ ਹੁਕਮਨਾਮਾ। ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅਮਰਦਾਸ ਰਾਮਦਾਸੈ ਹੋਏ ਸਹਾਇ, ਸ੍ਰੀ ਹਰਿ ਰਾਏ। ਇਸ ਗੁਰੂ ਘਰ ਨਾਲ ਹੀ ਬਹੁਤ ਜ਼ਿਆਦਾ ਨੇ। ਦਾਦਾ ਜੀ ਦੇ ਮੈਂਬਰ ਹੁੰਦੇ ਸੀਗੇ, ਬਹੁਤ ਸੇਵਾ ਕੀਤੀ ਹੈ। ਵੱਡੇ ਪਾਪਾ ਨਾਲ ਆਉਂਦੇ ਹੁੰਦੇ ਸੀ। ਆਹ ਦਿਨਾਂ ਦੇ ਵਿੱਚ ਪ੍ਰਭਾਤ ਫੇਰੀਆਂ ਹੁੰਦੀਆਂ, ਫਿਰ ਨਗਰ ਕੀਰਤਨ ਜਾਂਦਾ। ਮੈਂ ਤੇ ਮੇਰਾ ਭਰਾ ਪ੍ਰੀਤ, ਹੁਣ ਤਾਂ ਇਟਲੀ ਬੈਠਾ, ਉਹ ਵੀ ਆ ਰਿਹਾ ਵੈਸੇ ਆਹ ਮਹੀਨੇ 27 ਨੂੰ ਉਹਨੇ ਵੀ ਆ ਜਾਣਾ ਤੇ ਫਿਰ ਮਜ਼ਾ ਆਊਗਾ। ਤੇ ਮੈਂ ਤੇ ਪ੍ਰੀਤ ਨੇ ਇੰਨੀ ਸੇਵਾ ਕਰੀ ਆ, ਇੰਨੇ ਪ੍ਰਭਾਤ ਫੇਰੀ 'ਚ ਜਾਂਦੇ ਹੁੰਦੇ, ਨਗਰ ਕੀਰਤਨ 'ਚ ਜਾਂਦੇ ਹੁੰਦੇ। ਤੇ ਜਿਹੜੇ ਪਰਸਨ ਸੰਗਰੂਰ 'ਤੇ ਰਹਿਣ ਵਾਲੇ ਨੇ, ਠੀਕ ਹੈ, ਤਾਂ ਉਹ ਆਓ ਗੁਰਦੁਆਰਾ ਮਹਿਲ ਮੁਬਾਰਕ ਸਾਹਿਬ, ਪ੍ਰਭਾਤ ਫੇਰੀਆਂ ਸ਼ੁਰੂ ਹੋ ਗਈਆਂ। ਤੇ ਸੰਗਤ ਦਾ ਇਕੱਠ ਦੇਖੋ ਕਿੰਨੀ ਸੰਗਤ ਹੋ ਗਈ। ਬਾਕੀ ਇਹ ਕਾਫਲਾ ਜੁੜਦਾ ਜਾਊਗਾ। ਅੱਜ ਪਹਿਲਾ ਦਿਨ ਆ, ਥੋੜ੍ਹਾ ਜਿਹਾ ਘੱਟ ਹੋਊਗੀ, ਪਰ ਰੋਜ਼ ਵੱਧਦੀ ਜਾਊ। ਬਾਕੀ ਜਿਵੇਂ ਜਿਵੇਂ ਪ੍ਰਭਾਤ ਫੇਰੀ ਹੁਣ ਨਿਕਲੂਗੀ, ਬੰਦੇ ਰਾਹ 'ਚੋਂ ਜੁੜਦੇ ਜਾਂਦੇ ਨੇਗੇ। ਸਾਰੀ ਸੰਗਤ ਆ ਚੁੱਕੀ ਹੈ ਪ੍ਰਭਾਤ ਫੇਰੀ। ਲਓ ਜੀ, ਚਾਲੇ ਪੈ ਚੁੱਕੇ ਨੇ। ਮਾਈਕ ਵਗੈਰਾ ਸੈੱਟ ਕਰ ਰਹੇ ਨੇ। ਵਾਹਿਗੁਰੂ ਤੇਰੀ ਕਿਰਪਾ, ਵਾਹਿਗੁਰੂ ਤੇਰੀ ਕਿਰਪਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ
ਬਹਾਦਰ। ਦੀ ਚਾਦਰ ਗੁਰੂ ਤੇਗ ਬਹਾਦਰ ਦੀ ਚਾਦਰ।
ਡੰਡੋਤ ਮੇਰੀ ਬੰਦਨਾ,
ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ,
ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਸਰਬ ਕਲਾ ਸਮਰੱਥ, ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਬੇਨਤੀ ਨਾਨਕ ਕੀ ਪ੍ਰਭ ਬੇਨਤੀ,
ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ,
ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ।
ਵਾਹਿਗੁਰੂ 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 ਆਪਣੀ ਭਗਤੀ ਲਾਓ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਤੇਗ ਬਹਾਦਰ ਸਿਮਰਿਐ,
ਬਹਾਦਰ ਸਿਮਰਿਐ,
ਗੁਰ ਹਿੰਦ ਦੀ ਚਾਦਰ ਸਿਮਰਿਐ, ਗੁਰ ਹਿੰਦ ਦੀ ਚਾਦਰ ਸਿਮਰਿਐ।
ਦੀ ਚਾਦਰ ਸਿਮਰਿਐ।
ਘਰ ਨੌ ਨਿਧ ਆਵੇ ਤਾਏ, ਸਭ ਥਾਈ ਹੋਏ ਸਹਾਇ। ਗੁਰ ਤੇਗ ਬਹਾਦਰ ਸਿਮਰ, ਗੁਰ ਹਿੰਦ ਦੀ ਚਾਦਰ ਸਿਮਰਿਐ।
ਤੇ ਆਵੇ ਤਾਏ, ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਹਿੰਦ ਦੀ ਚਾਦਰ ਸਿਮਰਿਐ।
ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ,
ਅੰਗਦ ਗੁਰ
ਗੁਰ ਤੇਗ ਬਹਾਦਰ ਸਿਮਰੀ, ਗੁਰ ਹਿੰਦ ਦੀ ਚਾਦਰ ਸਿਮਰੀਏ।
ਥਾਈ ਹੋਏ ਸਹਾਇ, ਕਰਨੋ ਨਿਤ ਆਵੇ ਤਾਏ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ।
ਸਿਮਰ
ਵਾਹਿਗੁਰੂ
ਸਿਮਰ
ਵਾਹਿਗੁਰੂ
ਸਿਮਰ
ਵਾਹਿਗੁਰੂ।
ਸਿਮਰ।
ਵਾਹਿਗੁਰੂ।
ਸਿਮਰ।
ਵਾਹਿਗੁਰੂ।
ਸਿਮਰ।
ਵਾਹਿਗੁਰੂ।
ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ।
ਹਰ ਕਾ ਨਾਮ ਹਿਰਦੈ ਸਗਲ ਕਰਾਈ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਹਾਰੀ ਜੀਉ ਪਿੰਡ ਸਭ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੀ ਬਾਣੀ ਇਹੋ ਮੰਗ ਮੰਗਾ ਮਾਲਕਾ, ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ, ਇਹੋ ਮੰਗ ਮੰਗਾ ਮਾਲਕਾ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ, ਇਹੋ ਮੰਗ ਮੰਗਾ ਮਾਵ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪਿਆ ਨ ਭਗਤੀ ਕੀਤੀ, ਕਿਥੋਂ ਪਾਲੇ ਰਾਜ ਗੱਦੀਆਂ। ਨਾਮ ਜਪਿਆ ਨ ਭਗਤੀ ਕੀਤੀ, ਕਿਥੋਂ ਪਾਲੇ ਰਾਜ ਗੱਦੀਆਂ।
ਨਾਮ ਜਪਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ।
ਤੇਗ ਬਹਾਦਰ ਧਰਮ ਦੀ ਚਾਦਰ, ਤੇਗ ਬਹਾਦਰ ਧਰਮ ਦੀ ਚਾਦਰ।
ਤੇਗ ਬਹਾਦਰ ਧਰਮ ਦੀ ਚਾਦਰ, ਤੇਗ ਬਹਾਦਰ ਧਰਮ ਦੀ ਚਾਦਰ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ। ਜੱਟ ਧੰਨਾ ਉਹਨੂੰ ਦਿਲੋਂ ਪੁਕਾਰੇ।
ਨਾਲੇ ਚੁੱਪੇ ਗੰਨੇ ਮੈਂ ਵਾਰੇ ਜਾਵਾਂ, ਸਾਹਿਬ ਜਿਨ੍ਹਾਂ ਦੀਆਂ ਮੰਨੇ।
ਵਾਹਿਗੁਰੂ।
ਮੈਂ ਵਾਰੇ ਜਾਵਾਂ, ਸਾਹਿਬ ਜਿਨ੍ਹਾਂ ਦੀਆਂ ਮੰਨੇ। ਆਇਆ ਖੇਲੇ ਸਗਲ ਜਗਤ।
ਤਾਂ ਜੀ ਆਪਾਂ ਗੁਰੂ ਘਰ ਵਾਪਸ ਆ ਗਏ।
ਚੰਗਿਆਈਆਂ ਬੁਰਿਆਈਆਂ ਵਾਚੇ ਕਰ ਬਹਾਦੁਰ।
ਅੱਜ ਸੀਗੀ ਪ੍ਰੇਮ ਬਸਤੀ ਤੇ ਪਹਿਲਾ ਦਿਨ ਪ੍ਰੇਮ ਬਸਤੀ ਵਿੱਚ ਪ੍ਰਭਾਤ ਫੇਰੀ ਨੇ ਫੇਰੀ ਲਾਈ
ਕਰਮ ਹੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਤੇ ਦੁੱਧ ਤੇ ਬਦਾਨਾ ਭੁਜੀਆ ਦਾ ਲੰਗਰ ਸੀਗਾ ਤੇ ਇੱਕ ਦੂਸਰੀ ਜਗ੍ਹਾ ਤੇ ਸਰੋਪਿਆਂ ਦਾ ਤੇ ਦੁੱਧ ਦਾ
ਜਿਨੇ ਨਾਮ ਧਿਆਇਆ ਗਏ ਮਸ਼ਕਤ ਕਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਲੰਗਰ ਸੀਗਾ। ਆਪਾਂ ਗੁਰੂ ਘਰ ਆ ਗਏ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ।
ਤਾਂ ਹੁਣ ਗੁਰੂ ਘਰ ਹੋਣੀ ਅਰਦਾਸ ਪ੍ਰਭਾਤ ਫੇਰੀ ਦੇ ਸਮਾਪਤ ਆਪਣੇ ਸੰਪੰਨ ਹੋਣ ਦੀ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਬੋਲੇ ਸੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਹਮਾਰੀ, ਜੀਉ ਸਭ ਤੇਰਾ। ਕਹੋ ਨਾਨਕ ਸਭ ਤੇਰੀ, ਕੋਈ ਨਾਉ ਨ ਜਾਣੈ ਮੇਰਾ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਬਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਇਹ ਨਿਮਾਣਿਆਂ ਦੇ ਮਾਣ ਵਾਲਿਆਂ ਦੇ ਤਾਣ ਜੋਤੀ ਰੂਪ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜ਼ੂਰ ਅਰਦਾਸ ਹੈ ਕਿ ਸਤਿਗੁਰੂ ਜੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਗੁਰੂ ਮੁੱਖ ਹੈ ਪਹਿਲੀ ਪ੍ਰਭਾਤ ਫੇਰੀ ਆਰੰਭ ਹੋ ਕੇ ਸਤਿਗੁਰੂ ਜੀ ਪ੍ਰੇਮ ਬਸਤੀ ਤੋਂ ਸਤਿਗੁਰੂ ਬਾਪ ਸੇ ਨਿੱਜੀ ਸਥਾਨਾਂ ਤੇ ਵੀ ਪਹੁੰਚੀ ਹੈ। ਸੰਗਤਾਂ ਕੋਲੋਂ ਸੇਵਾ ਕਰਦੇ, ਬਾਣੀ ਪੜ੍ਹਦੇ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਸਮਤ ਬਖਸ਼ਿਸ਼ ਕਰਨੀ ਰਹਿੰਦੀਆਂ ਪ੍ਰਭਾਤ ਫੇਰੀ ਵਿੱਚ ਆਪ ਜੀ ਨੇ ਅੰਗ ਸੰਗ ਕੇ ਸਹਾਇਤਾ ਕਰਨੀ, ਸਮੂਹ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਸਤਿਗੁਰੂ ਜੀ ਇਸ ਵੇਲੇ ਪ੍ਰਭਾਤ ਫੇਰੀ ਸਤਿਗੁਰੂ ਨਿੱਜੀ ਸਥਾਨਾਂ ਤੇ ਪਹੁੰਚੀ। ਸਤਿਗੁਰੂ ਜੀ ਸੇਵਾ ਕਰਦੇ ਹਾਂ, ਪਰਿਵਾਰਾਂ ਕੋਲੋਂ, ਸੰਗਤਾਂ ਕੋਲੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਸਮਤ ਬਖਸ਼ਿਸ਼ ਕਰਨੀ, ਸਰਬੱਤ ਸੰਗਤਾਂ ਦੀਆਂ ਸੇਵਾ ਕੀਤੀਆਂ, ਥਾਏ ਪਾਉਣੀਆਂ ਭਾਵਨਾ ਪੂਰਨ ਕਰਨੀਆਂ ਜੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਸੁਖ ਹੋਵੇ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਤੇ ਜੀ ਆਪਾਂ ਆ ਗਏ ਘਰੇ। ਦਿਨ ਦੀ ਸ਼ੁਰੂਆਤ ਬਹੁਤ ਵਧੀਆ ਹੋਈ। ਬਾਕੀ ਹੁਣ ਦੇਖਦੇ ਹਾਂ ਸਾਰਾ ਦਿਨ ਵਾਹਿਗੁਰੂ ਦੀ ਕਿਰਪਾ ਹੀ ਰਹੂਗੀ, ਚੜ੍ਹਦੀ ਕਲਾ 'ਚ ਕਮਾਈਆਂ ਹੋਣਗੀਆਂ ਤੇ ਚੜ੍ਹਦੀ ਕਲਾ 'ਚ ਦਿਨ ਲੰਘਣਾ। ਤਾਂ ਬਸ ਮੈਡਮ ਘੋਗੜ ਹੋ ਰਹੇ ਨੇ ਤਿਆਰ ਤੇ ਫਿਰ ਉਹਨਾਂ ਨੂੰ ਸਕੂਲ ਛੱਡ ਕੇ ਆਵਾਂਗੇ ਤੇ ਆ ਕੇ ਖੋਲਾਂਗੇ ਆਫਿਸ। ਵੈਸੇ ਮੈਂ ਸੋਚਦਾ ਕਿ ਮੈਂ ਹੁਣ ਇੰਨੀ ਜਲਦੀ ਉੱਠ ਹੀ ਗਿਆ ਸੀ, ਸਾਰਾ ਕੁਛ ਹੋ ਗਿਆ, ਤਾਂ ਆਫਿਸ ਵੀ ਖੋਲ੍ਹ ਹੀ ਆਵਾਂ, ਹਨਾ ਘੋਗੜ? ਸਕੂਟੀ 'ਤੇ ਜਾ ਕੇ ਖੋਲ੍ਹ ਹੀ ਆਉਣਾ ਆਫਿਸ। ਤੇ ਜੀ ਆਫਿਸ ਖੋਲ੍ਹਿਆ ਹੀ ਕਿਉਂਕਿ ਜਲਦੀ ਉੱਠੇ ਹਾਂ, ਗੁਰੂ ਘਰ ਜਾ ਕੇ ਆਏ ਹਾਂ, ਤਾਂ ਇਸ ਸਮੇਂ ਦਾ ਵੀ ਲਾਹਾ ਲੈ ਲਈਏ, ਕਿਉਂਕਿ ਫਿਰ ਨਹੀਂ ਤਾਂ ਬਹਿਣਾ ਹੀ ਸੀਗਾ ਫਰੀ। ਤਾਂ ਉਸ ਟਾਈਮ ਨੂੰ ਯੂਜ਼ ਕਰਕੇ ਆਪਾਂ ਜਾਂਦੇ ਹਾਂ ਆਫਿਸ ਖੋਲ੍ਹ ਕੇ ਆਉਣਾ ਬਸ। ਅਜੇ ਇਹ ਆ ਖੋਲ੍ਹਣ 'ਚ ਟਾਈਮ ਲੇਟ ਹੋ ਜਾਂਦੇ ਹਾਂ, ਤਾਂ ਜਾ ਕੇ ਬਸ ਖੋਲ੍ਹ ਆਈਏ, ਫਿਰ ਆ ਕੇ ਘੋਗੜ ਨੂੰ ਛੱਡ ਕੇ ਆਉਣਾ ਵਾ। ਸਕੂਟੀ ਵੀ ਪਾਪਾ ਨੂੰ ਚਾਹੀਦੀ ਆ, ਕਿਉਂਕਿ ਉਹਨਾਂ ਨੇ ਬਿੰਨੀ ਨੂੰ ਛੱਡਣ ਜਾਣਾ ਵਾ, ਤਾਂ ਬਸ ਜਲਦੀ ਜਲਦੀ ਜਾ ਕੇ ਆਉਣਾ। ਤਾਂ ਜੀ ਆਫਿਸ ਆਪਾਂ ਨੇ ਖੋਲ੍ਹਤਾ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਤੇ ਇੱਕ ਯਾਰ ਯਾਦ ਨਾਲ ਨਾ ਦੋਨੇ ਕੁਰਸੀਆਂ ਦੇ ਤੌਲੀਏ ਘਰੇ ਨੇ ਮੰਮਾ ਨੇ ਧੋਤੇ ਸੀਗੇ, ਲੈ ਕੇ ਆਉਣੇ, ਤੇ ਆਪਾਂ ਨੇ ਜੋਤ ਵੀ ਲਾਤੀ। ਤਾਂ ਬਸ ਹੁਣ ਆਪਾਂ ਘਰੇ ਚੱਲਦੇ ਹਾਂ, ਕਿਉਂਕਿ ਘੋਗੜ ਨੂੰ ਛੱਡ ਕੇ ਆਉਣਾ ਇੱਕ, ਪਾਪਾ ਨੇ ਬਿੰਨੀ ਨੂੰ ਛੱਡ ਕੇ ਆਉਣਾ। ਦਿਨ ਦਾ ਵਿਊ ਵੀ ਘੈਂਟ ਆ, ਅਜੇ ਸੂਰਜ ਅਜੇ ਸਿੱਧਾ ਆਇਆ ਨਹੀਂ ਆ, ਦਰੱਖਤਾਂ ਦੇ ਪਿੱਛੇ ਆ ਸੂਰਜ। ਕਿੰਨੀ ਸ਼ਾਂਤੀ ਹੈ। ਤੇ ਇਸ ਸ਼ਾਂਤੀ ਦੇ ਵਿੱਚ ਟਰੈਵਲ ਮੈਟ ਓਪਨ ਹੋ ਗਿਆ ਸਵੇਰੇ ਸਵੇਰੇ। ਤੁਹਾਨੂੰ ਪਤਾ ਹੀ ਹੈ, ਟਿਕਟਾਂ ਬੁੱਕ ਕਰਾਉਣ ਲਈ, ਫੰਡ ਸ਼ੋਅ ਕਰਵਾਉਣ ਲਈ, ਲੋਨ ਕਰਵਾਉਣ ਦੇ ਲਈ, ਹੌਲੀਡੇ ਪੈਕੇਜ ਲੈਣ ਦੇ ਲਈ ਸਿਰਫ ਇੱਕ ਨਾਮ, ਟਰੈਵਲ ਮੈਟ, ਤੁਹਾਡਾ ਭਰੋਸੇਯੋਗ। ਦੂਜੀ ਗੱਲ, ਇਹ ਆਫਿਸ ਹੈ ਤੁਹਾਡੇ ਭਰਾ ਦਾ, ਤੁਸੀਂ ਮੇਰਾ ਪਰਿਵਾਰ ਹੋ। ਤੁਸੀਂ ਜੋ ਵੀ ਟਿਕਟ, ਹੌਲੀਡੇ ਪੈਕੇਜ, ਲੋਨ ਜੋ ਵੀ ਤੁਸੀਂ ਕਰਵਾਉਣਾ, ਮੈਨੂੰ ਇੱਕ ਵਾਰ ਜ਼ਰੂਰ ਕਾਲ ਕਰੋ, ਤੁਹਾਡੀ ਵੱਧ ਤੋਂ ਵੱਧ ਹੈਲਪ ਕਰੂੰਗਾ ਤੇ ਵਧੀਆ ਤੋਂ ਵਧੀਆ ਡੀਲ ਦੇਵਾਂਗੇ। ਤਾਂ ਕਰਵਾਓ ਜੀ। ਬਾਕੀ ਜੇ ਆਉਣਾ ਵਾ ਮਿਲਣ, ਸਾਰਾ ਪਤਾ ਵਗੈਰਾ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ। ਵੈਸੇ ਦੱਸਦਾ ਤਾਂ ਉਹ ਸਾਹਮਣੇ ਜਿਹੜਾ ਗੇਟ ਲਿਖਿਆ ਉਹਨੂੰ ਕਹਿੰਦੇ ਨੇ ਨਾਭਾ ਗੇਟ। ਨਾਭਾ ਗੇਟ ਆ ਕੇ ਉਰੇ ਹੈਗਾ ਸਿਟੀ ਪਾਰਕ, ਸਾਹਮਣੇ BSNL park ਕਹਿੰਦੇ ਨੇ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਹੀ ਆਪਣਾ ਟਰੈਵਲ ਮੈਟ। ਤਾਂ ਜੀ ਮਿਲਣ ਆਉਣਾ ਹੋਇਆ, ਕਿਸੇ ਕੰਮ ਦੇ ਰਿਲੇਟਡ ਆਉਣਾ ਹੋਇਆ, ਆਹ ਸਾਰੇ ਆਪਣੇ ਕੰਮ ਨੇਗੇ ਮੇਨ, ਤੇ ਬਾਕੀ ਇਹਦੇ 'ਤੇ ਲਿਖੇ ਹੋਏ ਨੇਗੇ ਸਾਰੇ, ਤਾਂ ਤੁਸੀਂ ਆ ਸਕਦੇ ਹੋ। ਜੇ ਨਹੀਂ ਆ ਸਕਦੇ ਤਾਂ ਨੰਬਰ ਵੀ ਡਿਸਕ੍ਰਿਪਸ਼ਨ ਦੇ ਵਿੱਚ ਹੈਗੇ ਨੇ, ਤੁਸੀਂ ਕਾਲ WhatsApp ਕਰਕੇ ਕੁਐਰੀ ਲੈ ਸਕਦੇ ਹੋ।
ਪਾ ਕੇ ਦੇਖਾਂ।
ਤਾਂ ਅਸੀਂ ਚੱਲੇ ਜੀ ਸਕੂਲ, ਘੱਗੜ ਨੂੰ ਛੱਡਣ ਜਾ ਰਿਹਾ ਮੈਂ। ਤੇ ਬਸ ਹੋਰ ਤਾਂ ਕੁਛ ਨਹੀਂ, ਵੀ ਅਸੀਂ ਕੁਛ ਆਪਦੀਆਂ ਗੱਲਾਂ ਮਾਰਾਂਗੇ, ਕੁਛ ਆਪਦਾ ਟਾਈਮ ਸਪੈਂਡ ਕਰਾਂਗੇ। ਤਾਂ ਬਾਅਦ ਚੋਂ ਮਿਲਦਾ ਫਿਰ ਹੁਣ ਤੁਹਾਨੂੰ ਮੈਂ। ਮੈਂ ਆ ਗਿਆ ਘਰੇ। ਇਹ ਆਪਾਂ ਕੱਪੜੇ ਰੱਖਣੇ ਆ ਪ੍ਰਭਾਤ ਫੇਰੀ ਲਈ, ਕਿਉਂਕਿ ਮੰਮੀ ਨੂੰ ਧੋਣੇ ਔਖੇ ਨੇਗੇ, ਪਾਪਾ ਹੈਲਪ ਕਰਦੇ ਨੇ ਮੰਮਾ ਦੇ ਕੱਪੜੇ ਧੋਣ ਦੇ ਵਿੱਚ ਪੈ ਜਾਂਦੀ, ਡੈਡੀ ਹੀ ਡਿਊਟੀ ਨਿਭਾਉਂਦੇ ਨੇ। ਕਾਰਨ ਮੈਂ ਵੀ ਜੀ ਕੰਮ 'ਤੇ ਹੁੰਦਾ, ਘੋਗੜ ਵੀ ਕੰਮ 'ਤੇ ਹੁੰਦੀ, ਮੰਮਾ ਦੇ ਹੱਥ 'ਤੇ ਇਨਫੈਕਸ਼ਨ ਹੋ ਜਾਂਦੀ, ਇਸ ਕਰਕੇ ਪਾਪਾ ਇਹ ਕੰਮ ਕਰਦੇ। ਬਾਈ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਅਤੇ ਆਪਦੇ ਪਰਿਵਾਰ ਦੇ ਤਾਂ ਸਾਰੇ ਕੰਮ ਹੀ ਸਭ ਨੂੰ ਜਿਹਨੂੰ ਟਾਈਮ ਲੱਗੇ ਕਰ ਦੇਣੇ ਚਾਹੀਦੇ ਆ, ਅਤੇ ਸਭ ਨੇ ਡਿਊਟੀ ਵੰਡੀ ਹੋਈ ਹੈ। ਹੋ ਤੇ ਯਾਰ ਮੈਂ ਟੋਪੀ ਲਈ ਹੈ, ਹਾ ਹਾ ਇੰਨੀ ਖੁਰਕ ਹੁੰਦੀ ਹੈ। ਹਾਂ ਹੋ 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 ਹੋ, ਵਾਹ ਮਜ਼ਾ ਆ ਗਿਆ। ਤੇ ਮੈਡਮ ਨੂੰ ਲਿਆਏ ਸਕੂਲ ਤੋਂ, ਤੇ ਆਉਂਦੇ ਹੁੰਦੇ ਅਸੀਂ ਨਾ ਇੱਕ ਨਾ ਸਕੂਲ ਤੋਂ ਡਰਮ ਦਿੱਤਾ, ਉਹ ਫਟ ਚੁੱਕਿਆ ਤੇ ਉਹ ਰਿਪੇਅਰ ਕਰਵਾਉਣਾ ਵਾ। ਤੇ ਆਉਂਦੇ ਆਉਂਦੇ ਅਸੀਂ ਉਸੇ ਦੁਕਾਨ ਦੇ ਕੋਲ ਲੰਘੇ ਜਿੱਥੋਂ ਇਹ ਕਹਿੰਦੇ ਸੀਗੇ ਕਿ ਇੱਕ ਕੁਲਚਾ ਮਿਲਦਾ ਹੁੰਦਾ ਸੀ, ਸਾਨੂੰ ਯਾਦ ਆ ਗਿਆ ਦੋਨਾਂ ਨੂੰ। ਫਿਰ ਮੈਂ ਪੁੱਛਣ ਗਿਆ, ਪਰ ਉਹ ਕਹਿੰਦੇ ਔਡਰ 'ਤੇ ਤਿਆਰ ਕਰਦੇ ਹਾਂ। ਤਾਂ ਮੈਡਮ ਹੁਣ ਕਹਿੰਦੇ ਕਿ ਆਪਾਂ ਫਿਰ ਉਹ ਖਾ ਲੈਂਦੇ ਹਾਂ ਸਮੋਸੇ, ਤੇ ਚਲੋ ਸਮੋਸੇ ਟੇਸਟ ਕਰਦੇ ਇਸ ਜਗ੍ਹਾ ਦੇ, ਕਰਤਾਰ ਰੈਸਟੋਰੈਂਟ। ਤੁਹਾਡੀ ਬਚਪਨ ਦਾ ਨਾ? ਇਹਨਾਂ ਦੀ ਬਚਪਨ ਦਾ।
ਇਸ ਕੀੜੀ ਦੀ ਤਾਕਤ ਦੇਖੋ ਤੁਸੀਂ, ਇਹਦੀ ਗ੍ਰਿਪ ਇੰਨੀ ਘੈਂਟ ਹੈ, ਇਹਨੂੰ ਫੂਕ ਮਾਰੋ ਨਾ ਉੱਡ ਹੀ ਨਹੀਂ ਰਹੀ। ਉਹ ਦੇਖੋ, ਉਹ ਦੇਖੋ,
ਇਸ ਤਾਂ ਵੈਸੇ ਅੱਧਾ ਅੱਧਾ ਖਾ ਲਿਆ, ਫਿਰ ਯਾਦ ਆਇਆ ਕਿ ਬਲੌਗ ਵੀ ਬਣਾਉਣਾ ਸੀਗਾ।
ਅਸੀਂ ਭੁੱਲ ਹੀ ਗਏ।
ਅੱਧਾ ਖਾ ਖਾ ਕੇ ਸਾਨੂੰ ਯਾਦ ਆਇਆ। ਉਹ ਮੈਂ ਨਹੀਂ ਪਾਉਣੀ ਸੀ। ਮੈਂ ਸਕੂਲ ਵਾਲਿਆਂ ਨੇ ਦਿੱਤਾ ਸੀਗਾ।
ਆ ਸੀ ਜੀ ਡਰਮ। ਸਕੂਲ ਵਾਲਿਆਂ ਨੇ ਮੈਨੂੰ ਕਿਹਾ ਕਿ ਸਾਡੀ ਹੈਲਪ ਕਰ ਦਿਓ, ਤੁਸੀਂ ਜਾਓਗੇ ਤਾਂ ਲੈ ਜਾਓ। ਫਟ ਗਿਆ ਸੀਗਾ। ਤਾਂ ਅਸੀਂ ਆ ਗਏ ਜੀ ਉਰੇ। ਉਹ ਸੀ ਪਾਇਲ ਮਿਊਜ਼ਿਕ।
ਉੱਥੇ ਦੇਖ ਕੇ ਆਣਾ। ਚਲੋ ਚਲੀਏ। ਤੇਰੀ ਗੱਡੀ 'ਚ ਇਹਦੇ ਨਾਲ ਨਿਸ਼ਾਨ ਪੈ ਗਿਆ ਓਏ। ਚਲੋ ਜੀ ਚਲੀਏ। ਹਾਂ ਹਾਂ, ਚਲੋ। ਹਾਂ।
ਤੇ ਮੈਂ ਆ ਕੇ ਸੋ ਗਿਆ ਸੀਗਾ ਤੇ ਹੁਣ ਹੁਣ ਉੱਠਿਆ, ਬਹੁਤ ਗੂੜ੍ਹੀ ਨੀਂਦ ਆਈ ਕਿਉਂਕਿ ਸਵੇਰੇ ਜਲਦੀ ਉੱਠੇ ਹੋਏ ਸੀ ਨਾ ਪ੍ਰਭਾਤ ਫੇਰੀ ਲਈ। ਤੇ ਬਸ ਅੱਜ ਦਾ ਦਿਨ ਐਂ ਹੀ ਰਿਹਾ, ਜੋ ਥੋੜ੍ਹਾ ਥੋੜ੍ਹਾ ਕੰਮ ਸੀਗਾ ਆਪਾਂ ਕਰ ਲਿਆ ਤੇ ਨੀਂਦ ਵੀ ਪੂਰੀ ਕਰ ਲਈ। ਹੁਣ ਨੀਂਦ ਔਖੀ ਆਊਗੀ ਪਰ ਆਪਾਂ ਬੁੱਕ ਪੜ੍ਹ ਲਾਂਗੇ। ਤਾਂ ਜੀ ਬਲੌਗ the and ਉਰੇ ਕਰਦੇ ਹਾਂ ਤੇ ਬਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕੱਲ੍ਹ ਨੂੰ, ਅੱਜ ਦੇ ਲਈ ਗੁੱਡ ਨਾਈਟ। ਤੇ ਉਹ ਇੱਕ ਗੱਲ ਰਹਿ ਗਈ, ਬਹੁਤ ਬਹੁਤ thank you ਤੁਹਾਡਾ, ਆਪਣੇ 350 ਸਬਸਕ੍ਰਾਈਬਰ ਹੋ ਗਏ। ਹੁਣ ਅੱਗੇ ਚੱਲ ਰਹੇ ਹਾਂ 400 ਕਰਨੀ, ਜਦੋਂ 400 ਹੋ ਗਏ ਫਿਰ ਤੁਹਾਡਾ ਸ਼ੁਕਰੀਆ ਕਰੂੰ। <laughs>